ਜਿਹੜੇ ਮੇਰੇ ਨੌਜਵਾਨ ਵੀਰ ਹਜੇ ਤੱਕ ਛੜੇ ਹਨ, ਅੱਜ ਉਹਨਾਂ ਦੇ ਜ਼ਖਮਾਂ ਤੇ ਕਰਾਂਗੇ ਮੱਲ੍ਹਮ ਪੱਟੀ ਦਾ ਕੰਮ, ਕਿਉਂਕਿ ਅੱਜ ਕਰਾਂਗੇ ਵਿਆਹੇ ਵਰੇ ਬੰਦੇ ਦੀ ਜ਼ਿੰਦਗੀ ਦੇ ਅਹਿਮ ਖੁਲਾਸੇ। ਗੁਪਤ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਜੋ ਵਿਆਹ ਕਰਵਾ ਕੇ ਖਿੜ-ਖਿੜ ਕਰਕੇ ਦੰਦੀਆਂ ਜਿਹੀਆਂ ਕੱਢਦੇ ਹਨ, ਇਹ ਦੰਦੀਆਂ ਬਿਲਕੁਲ ਹਨ ਝੂਠੀਆਂ, ਕਿਉਂਕਿ ਵਿਆਹ ਤੋਂ ਅਗਲੇ ਦਿਨ ਹੀ ਹੋ ਜਾਂਦੀ ਹੈ ਉਹਨਾਂ ਦੀ ਖੁਸ਼ੀ ਦੀ ਭਰੂਣ ਹੱਤਿਆ। ਕਿਉਂਕਿ ਵਿਆਹੇ ਵਰੇ ਨੌਜਵਾਨ ਵੀ ਆਪਣੇ ਵਰਗੇ ਹੁੰਦੇ ਹਨ। 10-10 ਰੁਪਏ ਇਕੱਠੇ ਕਰਕੇ ਵਧੀਆ ਲੈਣ ਵਾਲੇ ਬੰਦੇ ਨੂੰ ਜਦੋਂ ਘਰ ਵਾਲੀ ਕਹਦੇ 2500 ਦਾ ਸੂਟ ਲੈਣਾ, ਤਾਂ ਬੰਦਾ 5 ਦਿਨਾਂ ਅੰਦਰ ਐਂ ਪਿਆ ਰਹਿੰਦਾ ਜਿਵੇਂ ਨੀਰੇ ਵਾਲੇ ਪਿਆ ਹੁੰਦਾ ਕੀੜਿਆਂ ਵਾਲਾ ਕੁੱਤਾ।
ਉਹ ਇੰਨਾ ਤੱਤਾ ਨਾ ਚੱਲ, ਛਿੱਤਰ ਪੈਣਗੇ ਤੇਰੇ।
ਅੱਛਾ, ਚੱਲ ਕੁੱਤੇ ਥਾਂ ਸ਼ੇਰ ਕਰ ਲਿਓ। ਬੰਦਾ 10 ਉਧਾਰ ਫੜ ਕੇ ਜਦੋਂ ਘਰ ਵਾਲੀ ਨੂੰ ਸੂਟਾਂ ਵਾਲੀ ਦੁਕਾਨ ਤੇ ਲੈ ਕੇ ਜਾਂਦਾ ਹੈ ਤਾਂ ਚੌੜੀ ਹੋ ਕੇ ਇਸ ਤਰ੍ਹਾਂ ਬਹਿ ਜਾਂਦੀ ਹੈ ਜਿਵੇਂ ਜੱਜ ਲੱਗੀ ਹੋਵੇ, ਤੇ ਬੰਦਾ ਵਿਚਾਰਾ ਐਂ ਬੈਠਾ ਹੁੰਦਾ ਹੈ ਜਿਵੇਂ ਆਇਆ ਹੁੰਦਾ ਕਤਲ ਦੀ ਤਰੀਕ ਭੁਗਤਣ। ਕੁਝ ਦਹਾਕੇ ਪਹਿਲਾਂ ਅੰਮ੍ਰਿਤਾ ਵਿਰਕ ਦਾ ਇੱਕ ਗੀਤ ਆਇਆ ਸੀ, ਕੱਚ ਦੇ ਗਲਾਸ ਵਿੱਚ ਤੂੰ ਦਿਸਦੀ। ਜਦੋਂ ਪਹਿਲਾ ਪੈੱਗ ਲਾਈਦਾ, ਦਿਸਦੀ ਤਾਂ ਹੈਗੀ ਆ, ਪਰ ਦਿਸਦੀ ਆ ਬੇਲਣਾ ਲੈ ਕੇ ਖੜੀ ਹੋਈ। ਸੋ ਵਿਆਹਿਆ ਵਰਿਆ ਬੰਦਾ ਨਾ ਤਾਂ ਘਰ ਵਾਲੀ ਨੂੰ ਦੱਸੇ ਬਿਨਾਂ ਕਿਤੇ ਜਾ ਸਕਦਾ, ਨਾ ਆ ਸਕਦਾ, ਨਾ ਸੌਂ ਸਕਦਾ। ਕੁੱਲ ਮਿਲਾ ਕੇ ਜ਼ਿੰਦਗੀ।